ਅੰਮ੍ਰਿਤਸਰ 'ਚ ਇੱਕ ਵਾਰ ਫਿਰ ਤੋਂ congress ਵਿਚਾਲੇ ਗੁੱਟਬਾਜ਼ੀ ਵੇਖਣ ਨੂੰ ਮਿਲੀ। ਦਰਅਸਲ ਸੋਸ਼ਲ ਮੀਡੀਆ ਤੇ ਕੈਬਨਿਟ ਮੰਤਰੀ Navjot Singh Sidhu ਦੀ ਧਰਮ ਪਤਨੀ ਨਵਜੋਤ ਕੌਰ ਸਿੱਧੂ ਦਾ ਇੱਕ ਵੀਡੀਓ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਉਹ ਅੰਮ੍ਰਿਤਸਰ ਦੀ ਸ਼ਹਿਰੀ ਪ੍ਰਧਾਨ ਜਤਿੰਦਰ ਸੋਨੀਆ ਖਿਲਾਫ ਬੋਲਦੇ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ ਉਹ ਜਤਿੰਦਰ ਸੋਨੀਆ ਨੂੰ ਪ੍ਰਧਾਨ ਹੀ ਨਹੀਂ ਮੰਨਦੀ। ਹੋਰ ਤਾਂ ਹੋਰ ਜਦੋਂ ਇਹ ਗੱਲ ਬੋਲੀ ਗਈ ਤਾਂ ਵੇਖਿਆ ਜਾ ਸਕਦਾ ਹੈ ਕਿ ਅੰਮ੍ਰਿਤਸਰ ਤੋਂ congress ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਵੀ ਤਾੜੀਆਂ ਵਜਾਉਂਦੇ ਨਜ਼ਰ ਆਏ।
ਪੁਰਾਣੇ ਪ੍ਰਧਾਨ ਮੇਰੇ ਬ੍ਰਦਰ ਹੈਗੇ ਅਹ, ਤੇ ਉਹਨਾਂ ਨੂੰ ਹੀ ਮੰਨਾਂਗੇ ਅਸੀਂ, ਨਵੇਂ ਪ੍ਰਧਾਨ ਨੂੰ ਨਹੀਂ ਨਹੀਂ ਐਕਸੈਪਟ ਕਰਾਂਗੇ, ਨਹੀਂ accept। ਠੀਕ ਹੈ, ਉਹ ਸਾਡੇ ਕੋਈ ਆਪਣੇ ਕਾਰਨ ਹੋਵੇ, ਵਿਸਾਖੀ ਦੇ ਦਿਨ ਅਸੀਂ ਕਹਿਣਾ ਨਹੀਂ ਚਾਹੁੰਦੇ, ਪਰ ਸਾਡੀ ਸਾਰੀ ਟੀਮ ਦੇ ਲਈ ਅਸੀਂ ਆਪਣੇ ਪ੍ਰਧਾਨ ਜੀ ਦੇ ਨੀਚੇ ਹੀ ਕੰਮ ਕਰਾਂਗੇ, ਠੀਕ ਹੈ ਨਾ? ਠੀਕ ਹੈ ਜੀ। ਉਹ ਉਹਨਾਂ ਨੂੰ ਇੱਥੇ ਆਉਣਗੇ ਪ੍ਰਧਾਨ ਜੀ, ਪੂਰਾ ਟਾਈਮ ਲਾਣਗੇ, ਈਸਟ ਦੇ ਪੂਰੇ ਫੰਕਸ਼ਨਸ ਕਰਾਂਗੇ। ਬਾਕੀ ਔਜਲਾ ਸਾਹਿਬ, ਇਹ ਤੁਹਾਡੇ ਤੇ ਹੈ ਵੀ ਤੁਸੀਂ ਕਿੰਨੇ ਪ੍ਰੋਗਰਾਮ ਚਾਹੁੰਦੇ ਹੋ। ਸਾਡੇ ਇੱਥੇ ਸਾਰੇ ਬੰਦਿਆਂ ਦੀ ਤਾਂ ਇਹੀ ਸੀਗੀ ਵੀ ਸਾਨੂੰ ਵਾਰਡ ਚ ਦਸ ਕਹੋਗੇ, ਅਸੀਂ ਦਸ ਕਰਾ ਦਾਂਗੇ, ਤੁਸੀਂ ਜਿੰਨੇ ਕਹੋਗੇ ਕਰਾ ਦਾਂਗੇ। ਤੁਸੀਂ ਚਾਹੁੰਦੇ ਹੋ ਵੀ ਵਾਰਡ 'ਚ ਇੱਕ ਇੱਕ ਤੁਹਾਡਾ ਹੋਵੇ, ਉਹ ਤੁਸੀਂ ਅੱਗੇ ਆਪਣੀ ਰੱਖ ਦਿਓ ਵੀ ਤੁਹਾਡੀ ਅਵੇਲੇਬਿਲਿਟੀ ਦੇ ਹਿਸਾਬ ਨਾਲ। ਮੈਂ ਆਹ ਵਾਲੇ ਡੇਢ ਮਹੀਨੇ ਦੇ ਆ ਸਵਾ ਮਹੀਨਾ ਰਹਿ ਗਿਆ ਹੁਣ, ਉਹਦੇ ਵਿੱਚ ਹਲਕੇ ਦੀ ਇੱਕ ਇੱਕ ਗਲੀ ਅਹ, ਆਪਣੀ ਟੀਮ ਨਾਲ ਘੁੰਮਣੀ ਹੈ। ਅਸੀਂ ਆਪਣਾ ਕੰਮ ਨੀਚੇ ਗਰਾਊਂਡ ਲੈਵਲ ਤੇ ਪੂਰਾ ਕਰ ਦਾਂਗੇ।
ਉਸ ਦੌਰਾਨ ਕਈ ਹੋਰ ਕਾਂਗਰਸੀ ਆਗੂ ਵੀ ਉੱਥੇ ਮੌਜੂਦ ਸਨ। ਕਿਸੇ ਦੇ ਵੀ ਖਿਲਾਫ ਬੇਬਾਕੀ ਨਾਲ ਬਿਆਨ ਦੇਣ ਵੇਲੇ ਨਵਜੋਤ ਕੌਰ ਸਿੱਧੂ ਇਹ ਨਹੀਂ ਵੇਖਦੀ ਕਿ ਜਿਸ ਪਾਰਟੀ 'ਚ ਉਹ ਹੈ, ਹਾਈ ਕਮਾਂਡ ਨੇ ਹੀ ਜਤਿੰਦਰ ਸੋਨੀਆ ਨੂੰ ਉਹਨਾਂ ਦੀ ਕਾਰਗੁਜ਼ਾਰੀ ਵੇਖਦੇ ਹੋਏ ਪ੍ਰਧਾਨ ਨਿਯੁਕਤ ਕੀਤਾ ਹੈ। ਪਰ ਪਤਾ ਨਹੀਂ ਮੈਡਮ ਸਿੱਧੂ ਨੂੰ ਕਿਸ ਗੱਲ ਦਾ ਘਮੰਡ ਹੈ ਕਿ ਉਹ ਆਪਣੀ ਪਾਰਟੀ ਵੱਲੋਂ ਬਣਾਈ ਗਈ ਪ੍ਰਧਾਨ ਖਿਲਾਫ ਹੀ ਬੋਲ ਗਈ, ਤੇ ਪ੍ਰਧਾਨ ਵੀ ਉਹ ਜੋ ਉਹਨਾਂ ਦੇ ਪਤੀ ਦੇ ਵਿਧਾਨ ਸਭਾ ਹਲਕੇ 'ਚ ਬਤੌਰ ਕੌਂਸਲਰ ਹੈ। ਮੈਡਮ ਸਿੱਧੂ ਇੱਥੇ ਹੀ ਨਹੀਂ ਰੁਕੀ, ਉਹਨਾਂ ਕਿਹਾ ਕਿ ਅਸੀਂ ਤਾਂ ਜੁਗਲ ਕਿਸ਼ੋਰ ਨੂੰ ਹੀ ਪ੍ਰਧਾਨ ਮੰਨਦੇ ਹਾਂ। ਹੁਣ ਲੋਕ ਸਭਾ ਚੋਣਾਂ ਸਿਰ ਤੇ ਨੇ ਅਤੇ ਅਜਿਹੇ ਬਿਆਨ ਪਾਰਟੀ ਵਿੱਚ ਆਪਸੀ ਫੁੱਟ ਨੂੰ ਹੋਰ ਹਵਾ ਦਿੰਦੇ ਨੇ। ਉੱਥੇ ਹੀ ਜਦੋਂ ਇਸ ਸੰਬੰਧੀ ਜਤਿੰਦਰ ਸੋਨੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੈਡਮ ਸਿੱਧੂ ਮੇਰਾ ਨਹੀਂ, ਪਾਰਟੀ ਦਾ ਅਪਮਾਨ ਕਰ ਰਹੇ ਨੇ।
ਦੇਖੋ, ਸਰਦਾਰ Navjot Singh Sidhu ਜਿਹੜੇ ਆ, ਉਹ ਮੇਰੇ ਬਹੁਤ ਹੀ ਮਾਣ ਤੇ ਸਤਿਕਾਰਯੋਗ ਹੈ, ਕੈਬਨਿਟ ਮਿਨਿਸਟਰ ਹੈ, ਐਮ ਐਲ ਏ ਨੇ, ਮੈਂ ਉਹਨਾਂ ਦੇ ਹਲਕੇ ਤੋਂ ਕੌਂਸਲਰ ਹਾਂ। ਪਾਰਟੀ ਹਾਈ ਕਮਾਨ ਨੇ, ਸਾਡੇ Punjab congress ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ, Captain Amarinder singh ਜੀ Punjab ਦੇ ਮੁੱਖ ਮੰਤਰੀ, ਸਾਡੇ Punjab ਦੇ ਪ੍ਰਭਾਰੀ ਮੈਡਮ ਆਸ਼ਾ ਕੁਮਾਰੀ ਜੀ, ਜਿਨ੍ਹਾਂ ਨੇ ਮੈਨੂੰ ਮੇਰੇ ਕੰਮ ਨੂੰ ਦੇਖਦਿਆਂ ਮੈਨੂੰ ਇਸ ਸ਼ਹਿਰ ਦੀ ਸੇਵਾ ਕਰਨ ਦਾ ਜ਼ਿੰਮਾ ਮੇਰੇ ਸਿਰ ਲਾਇਆ, ਕਿਉਂਕਿ ਮੈਂ ਬਤੌਰ ਕੌਂਸਲਰ, ਬਤੌਰ ਮਹਿਲਾ ਪ੍ਰਧਾਨ ਦੋ ਵਾਰੀ ਬਣ ਕੇ ਸ਼ਹਿਰ ਦੀ ਸੇਵਾ ਕੀਤੀ ਔਰ ਉਹਨਾਂ ਨੇ ਮੈਨੂੰ ਇਸ ਸੀਟ 'ਤੇ ਬਿਠਾ ਕੇ ਜ਼ਿੰਮੇਵਾਰੀ ਸੌਂਪੀ ਹੈ। ਮੈਂ ਸਮਝਦੀ ਹਾਂ ਕਿ ਉਹ ਇਹ ਜਿਹੜਾ ਉਹਨਾਂ ਦਾ ਪੁਆਇੰਟ ਆਫ View ਹੈ, ਉਹ ਮੈਨੂੰ ਨਹੀਂ ਕਹਿ ਰਹੇ, ਉਹ ਪਾਰਟੀ ਹਾਈ ਕਮਾਨ ਦੇ ਆਦੇਸ਼ਾਂ ਦੀ ਉਲੰਘਣਾ ਕਰ ਰਹੇ ਹੈ, ਜਿਨ੍ਹਾਂ ਨੇ ਮੈਨੂੰ ਇਸ ਜਗ੍ਹਾ 'ਤੇ ਬਿਠਾਇਆ।
ਨਾਲੇ ਹਾਲੇ ਇੱਕੀ ਦਿਨ ਹੋਇਆ ਮੁੱਖ ਮੰਤਰੀ ਅਮਰਿੰਦਰ ਸਿੰਘ ਸਭ ਨੂੰ ਮਿਲ ਜੁਲ ਕੇ ਕੰਮ ਕਰਨ ਦਾ ਗੁਰੂ ਮੰਤਰ ਦੇ ਕੇ ਗਏ ਨੇ, ਪਰ ਮੈਡਮ ਸਿੱਧੂ ਦੇ ਇਸ ਬਿਆਨ ਨੇ ਫਿਰ ਤੋਂ ਵਿਵਾਦ ਖੜਾ ਕਰ ਦਿੱਤਾ ਹੈ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।